ਭਾਈ ਰੂਪੇ ਤੋਂ ਬੋਲਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਅਸੀਂ ਨਾ ਕੁਝ ਦਿਨ ਪਹਿਲਾਂ ਤੁਹਾਨੂੰ ਬੋਡੀ ਸਰਵਿਸ ਪੈਕ ਦਿੱਤਾ ਸੀਗਾ।
ਹਾਂਜੀ।
ਤੇ ਉਹ ਪੈਕ ਪੀਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਸਾਨੂੰ ਵੀਰ ਜੀ ਮੇਰੇ ਜੋੜਾਂ ਦਾ ਦਰਦ ਸੀਗਾ, ਸਰਵਾਈਕਲ ਸੀਗਾ, ਪੇਟ ਦੀ ਸਮੱਸਿਆ ਸੀਗੀ।
ਠੀਕ ਹੈ ਜੀ।
ਹਾਂਜੀ।
ਬੀਪੀ ਕਿੰਨਾ ਕੁ ਵੱਧਦਾ ਸੀਗਾ?
ਬੀਪੀ ਬਹੁਤ ਜ਼ਿਆਦਾ ਵੱਧਦਾ ਸੀਗਾ ਜੀ।
ਸੋਜਸ ਆ ਜਾਂਦੀ ਸੀ?
ਸੋਜ ਹੋ ਜਾਂਦੀ ਸੀਗੀ ਸਾਰੇ ਸਰੀਰ ਤੇ।
ਠੀਕ ਹੈ ਜੀ।
ਤੇ ਹੁਣ ਅੱਧਾ ਪੈਕ ਪੀ ਲਿਆ।
ਠੀਕ ਹੈ ਜੀ।
ਤੇ ਹੁਣ ਠੀਕ ਹੈ ਕੁਛ, ਬਹੁਤ ਜ਼ਿਆਦਾ ਫਰਕ ਹੈ।
ਠੀਕ ਹੈ। ਇਹ ਕਿੰਨੇ ਕੁ ਟਾਈਮ ਤੋਂ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਇਹ 2-2.5 ਸਾਲ ਤੋਂ ਪਹਿਲਾਂ ਜੀ।
ਠੀਕ ਹੈ ਜੀ। ਕਿੰਨੀਆਂ ਕੁ ਦਵਾਈਆਂ ਖਾਧੀਆਂ ਪਹਿਲਾਂ?
ਬਹੁਤ ਜ਼ਿਆਦਾ ਦਵਾਈਆਂ ਖਾਧੀਆਂ ਵੀਰ ਜੀ।
ਠੀਕ ਹੈ ਜੀ।
ਤੇ ਵੀ ਕੋਈ ਜਿੰਨਾ ਕੁ ਚੱਕ ਦਵਾਈ ਖਾਈ ਜਾਂਦੇ ਸੀਗੇ, ਫਰਕ ਰਹਿੰਦਾ ਸੀਗਾ, ਬਾਅਦ ਚ ਉਹੀ ਗੱਲ ਫੇਰ ਹੋ ਜਾਂਦੀ ਸੀ।
ਉਹੀ ਪ੍ਰੋਬਲਮਾਂ ਫੇਰ ਆ ਜਾਂਦੀਆਂ ਸੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਹੁਣ ਜਦੋਂ ਦਾ ਤੁਸੀਂ ਬੋਡੀ ਸਰਵਿਸ ਪੈਕ ਵਰਤਿਆ, ਤੇ ਕਿੰਨਾ ਕੁ ਫਰਕ ਲੱਗਦਾ ਆਪਦੇ ਆਪ ਨੂੰ ਮਹਿਸੂਸ ਕਿੰਨਾ ਕੁ ਹੁੰਦਾ?
ਹਾਂਜੀ। ਜਾਣੀ ਬਹੁਤ ਜ਼ਿਆਦਾ ਫਰਕ ਮਹਿਸੂਸ ਹੁੰਦਾ ਹੁਣ ਤਾਂ ਵੀਰ ਜੀ, ਇੱਕ ਇਕੱਲੇ ਗੋਡੇ ਦੀ ਪ੍ਰੋਬਲਮ ਜੀ ਰਹਿ ਗਈ ਆ। ਤੇ ਹੋਰ ਜਾਣੀ ਦੀ ਸਾਰਾ ਠੀਕ ਆ।
ਬਾਕੀ ਸਭ ਕੁਝ ਠੀਕ ਆ, ਸਰਵਾਈਕਲ ਵੀ, ਪੇਟ ਦੀਆਂ ਪ੍ਰੋਬਲਮਾਂ, ਬੀਪੀ ਸਭ ਕੁਝ ਠੀਕ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਹੋਰ ਲੱਖਾਂ ਹੀ ਭੈਣ ਭਾਈ ਇਹੋ ਜਿਹੀਆਂ ਪ੍ਰੋਬਲਮਾਂ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਤਾਂ ਇਹੀ ਆਹਨੀ ਆ ਵੀ ਸਾਰੇ ਭੈਣ ਭਰਾ ਇਹੀ ਬੋਡੀ ਸਰਵਿਸ ਪੈਕ ਪੀਓ ਤੇ ਬਿਮਾਰੀਆਂ ਦਾ ਛੁਟਕਾਰਾ ਪਾਓ।
ਸਰਵਿਸ ਪੈਕ ਸੋ ਧੰਨਵਾਦ ਜੀ।
ਹਾਂਜੀ।